ਆਪਾਂ ਕਾਫੀ ਪੀ ਰਹੇ ਹਾਂ।
ਬਿਲਕੁਲ।
ਤੁਹਾਡੀ ਮੈਨੂੰ ਕਾਲ ਆਈ, ਮੈਨੂੰ ਕਾਫੀ ਮੁਹੱਈਆ ਕਰਵਾ ਦਿਓ।
ਹਾਂਜੀ।
ਤੇ ਸੱਚ ਜਾਣਿਓ ਵੀ ਮੈਨੂੰ ਵੀ ਹੁੰਦਾ ਵੀ ਜਿਹਨੇ ਮੈਨੂੰ ਕਾਫੀ ਪਿਆਤੀ ਨਾ, ਆਪਾਂ ਨੂੰ ਹੁੰਦਾ ਵੀ ਬਸ ਯਾਰ, ਤੂੰ ਬਹੁਤ ਸੇਵਾ ਕਰਤੀ।
ਹਾਂਜੀ।
ਤੇ ਮੇਰੀ ਇਹਨੂੰ ਐਡਿਕਸ਼ਨ ਕਹਿ ਲਓ, ਲੋੜ ਕਹਿ ਲਓ, ਸ਼ੌਂਕ ਕਹਿ ਲਓ।
ਹਾਂਜੀ।
ਕਾਫੀ ਬਾਰੇ ਦੱਸੋ ਤੁਸੀਂ, ਕਾਫੀ ਚੰਗੀ ਹੈ ਕਿ ਚਾਹ ਚੰਗੀ ਹੈ?
ਦੇਖੋ, ਦੋਨੇ ਆਪਣੀ ਆਪਣੀ ਜਗ੍ਹਾ ਠੀਕ ਹੈ, ਕੋਈ ਮਾੜਾ ਨਹੀਂ। ਮੈਂ ਤਾਂ ਕਹਿੰਦਾ ਕੋਈ ਵੀ ਚੀਜ਼ ਪੈਦਾ ਹੋਈ ਹੈ, ਕੋਈ ਮਾੜੀ ਨਹੀਂ। ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ, ਇਹ ਤੋਂ ਜਮਾਂ ਹੀ ਅੱਡ ਐਗਜ਼ਾਮਪਲ ਦਿੰਦਾ। ਨਿਊਕਲੀਅਰ ਵੈਪਨ ਹੈ, ਉਹ ਚੰਗਾ ਵੀ ਹੈ, ਉਹ ਮਾੜਾ ਵੀ ਹੈ।
ਬਿਲਕੁਲ ਠੀਕ ਹੈ।
ਉਹਨੂੰ ਯੂਜ਼ ਕਿਵੇਂ ਕਰਦੇ ਹੋ? ਪਾਣੀ ਚੰਗਾ ਵੀ ਹੈ, ਮਾੜਾ ਵੀ। ਹੁਣ ਫਲੱਡ ਆਏ ਆ ਤਾਂ ਮਾੜਾ ਬਣ ਗਿਆ।
ਮਾੜਾ ਬਣ ਗਿਆ।
ਠੀਕ ਹੈ। ਪਾਣੀ ਲੋੜ ਨਾਲੋਂ ਜ਼ਿਆਦਾ ਪੀਓਗੇ ਤਾਂ ਮਾੜਾ ਹੈ। ਜੇ ਜਿੰਨੀ ਕੁ ਲੋੜ ਹੈਗੀ ਹੈ, ਉਹ ਵੀ ਹਰੇਕ ਦਾ ਐਕਟੀਵਿਟੀ ਲੈਵਲ ਕਿੰਨਾ ਹੈ, ਸਪੋਰਟਸ ਪਰਸਨ ਹੈ, ਆਮ ਬੰਦਾ ਹੈ, ਕਿਸੇ ਨੂੰ ਕਿਡਨੀ ਇਸ਼ੂ ਹੈਗਾ। ਹੁਣ ਕਿਡਨੀ ਵਾਲੇ ਵਾਸਤੇ ਤਾਂ ਦੋ ਗਲਾਸ ਪਾਣੀ ਵੀ ਮਾੜੇ ਹੋ ਸਕਦੇ, ਜਿਹਦੀ ਕਿਡਨੀਆਂ ਬਿਲਕੁਲ ਕੰਮ ਨਹੀਂ ਕਰ ਰਹੀਆਂ।
ਹੂੰ
ਮਾੜਾ ਕੁਛ ਨਹੀਂ ਹੈਗਾ। ਓਵਰਡੂ ਜਿਹੜੀ ਚੀਜ਼ ਕਰਦੇ ਹੋ, ਉਹ ਚੀਜ਼ ਮਾੜੀ ਹੈ। ਹੁਣ ਕਾਫੀ ਹੈ, ਅੱਜ ਕੱਲ ਕੀ ਹੈ, ਕਾਫੀ ਦਿਨ 'ਚ ਦੋ ਵਾਰੀ ਪੀ ਲਓ, ਮੈਂ ਕਹਿੰਦਾ ਕੁਛ ਨਹੀਂ ਕਰ ਸਕਦੀ, ਜੇ ਤੁਸੀਂ ਬਾਕੀ ਸਾਰਾ ਖਾਣਾ ਹੈਲਦੀ ਖਾ ਰਹੇ ਹੋ।
ਠੀਕ ਹੈ।
ਅ, ਇੱਕ ਪਾਸੇ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਦੇ ਆ ਜਾਂ ਕੋਈ ਵੱਡੇ ਵੀ ਆ, ਮੈਨੂੰ ਕਈ ਵਾਰੀ ਗੱਲ ਕਰਦੇ ਆ, ਕਹਿੰਦੇ ਜੀ ਅੱਠ ਕੱਪ ਕੌਫੀ ਦੇ ਪੀ ਲੈਂਦਾ। ਠੀਕ ਹੈ। ਅ, ਪਰਸੋਂ ਫੋਨ ਹੈ ਜੀ, ਮੈਂ ਤਾਂ ਪੰਜ ਕੱਪ ਕੌਫੀ ਦੇ ਪੀਣਾ, ਮੈਨੂੰ ਪੈਲਪੀਟੇਸ਼ਨ ਹੁੰਦੀ ਹੈ, ਐਂਗਜ਼ਾਇਟੀ ਹੁੰਦੀ ਹੈ ਔਰ ਮੈਨੂੰ ਨੀਂਦ ਨਹੀਂ ਆਉਂਦੀ। ਉਹ ਚੀਜ਼ਾਂ ਮਾੜੀਆਂ, ਕਿਉਂਕਿ ਇਹਦੇ 'ਚ ਨਾ ਕੈਫੀਨ ਜ਼ਿਆਦਾ ਹੁੰਦੀ ਆ।